ਰਾਦੇ ਰਾਦੇ ਜੀ ਮੇਰਾ ਨਾਮ ਸੋਨੂ ਵਰਮਾ ਮੁਕੀ ਜੀਵਲ ਸਮਰਾਲਾ ਤੋਂ ਜੀ ਮੇਰੇ ਵੱਲੋਂ ਸਾਰੇ ਭਾਰਤ ਵਾਸੀ ਨੂੰ ਵਿਸ਼ਕਰਮਾ ਜੀ ਦੀ ਬਹੁਤ ਬਹੁਤ ਵਧਾਈਆਂ ਜੀ ਅੱਜ ਵਿਸ਼ਕਰਮਾ ਦੇ ਆ ਜੀ ਇਹਦੀ ਸਟਾਰਟਿੰਗ ਕਿਸ ਤਰ੍ਹਾਂ ਕਰਦੇ ਹੋ ਕੀ ਕਰਦੇ ਵਿਸ਼ਕਰਮਾ ਦੇ ਤੇ ਵਿਸ਼ਕਰਮਾ ਜੀ ਦੀ ਤਿਆਰੀ ਇਸ ਤਰ੍ਹਾਂ ਕਰਦੇ ਸੀ ਸਭ ਤੋਂ ਪਹਿਲਾਂ ਸ਼ਾਪ ਖੋਲ੍ਹਦੇ ਸੀ ਸਾਰੀ ਸਫਾਈ ਸੁਫਾਈ ਕਰਾਉਂਦੇ ਆ ਜੀ ਸੰਦਾਂ ਦੀ ਕੱਚੇ ਲਸੀ ਨਾਲ ਇਸ਼ਨਾਨ ਕਰਵਾਉਂਦੇ ਜਿਹਨਾਂ ਨੂੰ ਸੀ ਤੇ ਉਹ ਤੋਂ ਬਾਅਦ ਸਾਰੇ ਕਰਮਚਾਰੀਆਂ ਨੂੰ ਛੁੱਟੀ ਦੇ ਦਿੱਤੀ ਜਾਂਦੀ ਹੈ ਜੀ ਇਹ ਤੋਂ ਬਾਅਦ ਜੀ ਅਸੀਂ ਫਿਰ ਆਪਣੇ ਫੈਮਿਲੀ ਨਾਲ ਟਾਈਮ ਸਪੈਂਡ ਕਰਦੇ ਜਿਵੇਂ ਫਿਲਮ ਦੇਖਣ ਜਾਣਾ ਜਾਂ ਬੱਚਿਆਂ ਨਾਲ ਖੇਡਣਾ ਘਰੇ ਰਹਿਣਾ ਜੀ ਜਿਵੇਂ ਤੁਸੀਂ ਸਦਸਿਆ ਉਜਾਰਾਂ ਦੀ ਸਫਾਈ ਕਰਦੇ ਹੋ ਉਹ ਤੋਂ ਬਾਅਦ ਫਿਰ ਪ੍ਰਸ਼ਾਦ ਕਿਸ ਤਰ੍ਹਾਂ ਕਰਦੇ ਹੋ ਉਜਾਰਾਂ ਦੀ ਸਫਾਈ ਕਰਕੇ ਜਾਂ ਫਿਰ ਵਿਸ਼ਕਾਂ ਵਾਲੀ ਪੂਜਾ ਕਰਨ ਤੋਂ ਬਾਅਦ ਫਿਰ ਅਸੀਂ ਮਠਿਆਈ ਲੈ ਕੇ ਬਾਜ਼ਾਰ ਦੇ ਵਿੱਚ ਸਾਡੇ ਨਾਲ ਦੁਕਾਨ ਭਾਈਚਾਰਾ ਦੇ ਉਹਨਾਂ ਨੂੰ ਇੱਕ ਦੂਜੇ ਨੂੰ ਮੂੰਹ ਮਿੱਠਾ ਕਰਵਾਨੇ ਆ ਜੀ ਤੇ ਅਸੀਂ ਬਹੁਤ ਖੁਸ਼ੀ ਮਨਾਉਣੇ ਇਸ ਦਿਨ ਤੇ ਇਹ ਤੁਸੀਂ ਆਫੀ ਟਾਈਮ ਤੋਂ ਕਰਦੇ ਆ ਰਹੇ ਹੋ ਜਾਂ ਇਹ ਕਿਸ ਤਰ੍ਹਾਂ ਵੀ ਮਿਸਤਰੀ ਭਾਈ ਚਾਲੀ ਚਾ ਲੋ ਜ ਸਾਰੇ ਜਵਦ ਨੇ ਨਹੀਂ ਜੀ ਇਹ ਸਾਰੇ ਕਰਦਨੇ ਜੀ ਇਹ ਤੇ ਅਸੀਂ ਇਹ ਬੜੇ ਆਪਣੀ ਪੋਸਤਾਂ ਦਾ ਲਾ ਲਓ ਜੀ ਇਹ ਚੱਲਦਾ ਆ ਰਿਹਾ ਤੇ ਹਰ ਅਸੀਂ ਉਹ ਵੀ ਰੀਤੀ ਰਿਵਾਜ ਚੱਲਦੇ ਹਾਂ ਤੁਸੀਂ ਸਾਰਾ ਦਿਨ ਕੀ ਕਰਦੇ ਹੋ ਬ੍ਰਦਰ ਉਸ ਤੋਂ ਬਾਅਦ ਇਸ ਦਿਨ ਜੀ ਅਸੀਂ ਜਿਵੇਂ ਮਾਲੂ ਆਪਣੇ ਪਰਿਵਾਰ ਦੇ ਨਾਲ ਜਾਂ ਮੂਵੀ ਦੇਖਣ ਦਾ ਪ੍ਰੋਗਰਾਮ ਬਣ ਜਵੇ ਜੀ ਜਾਂ ਫਿਰ ਬੱਚਿਆਂ ਨਾਲ ਘਰੇ ਬੈਠ ਕੇ ਟਾਈਮ ਸਪੈਂਡ ਕਰੀਦਾ ਜੀ ਜਾਂ ਆਪਣੇ ਮਾਤਾ ਪਿਤਾ ਜੀ ਦੇ ਨਾਲ ਬੈਠ ਕੇ ਕਾਰੋਬਾਰ ਦੀ ਬਿਜ਼ਨਸ ਬਾਰੇ ਗੱਲਬਾਤ ਹੁੰਦੀ ਜੀ ਜੇ ਕੋਈ ਕਸਟਮਰ ਆਜਵੇ ਫਿਰ ਉਹ ਸਮਾਨ ਦੇਣ ਜੇ ਨਹੀਂ ਜੀ ਅੱਜ ਦੇ ਦਿਨ ਜੀ ਛੁੱਟੀ ਹੁੰਦੀ ਹੈ ਜੀ ਜਿਵੇਂ ਆ ਮੰਨ ਲਓ ਜ ਆਪਣਾ ਕੋਈ ਵੀ ਸਮਾਨ ਮੰਨ ਲਓ ਜੇ ਪਾਸ ਜਾਰਾਂ ਸਫਾਈ ਕਰਦਣ ਲਿਆ ਤਾਂ ਨਹੀਂ ਇਸ ਕਰਕੇ ਅੱਜ ਦਿਨ ক্লোਜ਼ ਰੱਖ ਦਿੰਦੇ ਹਾਂ